ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸਾਰੇ ਜੋ ਕਿ ਗੁਰੂ ਦੀ ਸੰਗਤ ਜਿੱਥੇ ਵੀ ਬੈਠੀ ਹੈ, ਸਾਰਿਆਂ ਨੇ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਕਿ ਇੱਕ ਪਿੰਡ ਮਾੜੀ ਮੁਸਤਫਾ ਦੇ ਵਿੱਚ ਘਟਨਾ ਵਾਪਰੀ ਹੈ, ਜੋ ਕਿ ਬਹੁਤ ਹੀ ਵੱਡੀ ਘਟਨਾ ਵਾਪਰੀ ਹੈ, ਪਰ ਜੋ ਜਾਨੀ ਨੁਕਸਾਨ ਕੋਈ ਨਹੀਂ ਹੋਇਆਗਾ। ਜੋ ਕਿ ਕੱਲ੍ਹ ਪਿੰਡ ਮਾੜੀ ਮੁਸਤਫਾ ਦੇ ਵਿੱਚ ਲੈਂਟਰ ਡਿੱਗਣ ਦੇ ਕਾਰਨ ਬਹੁਤ ਨੁਕਸਾਨ ਹੋ ਚੁੱਕਿਆ। ਜੋ ਬਹੁਤ ਹੀ ਗਰੀਬ ਪਰਿਵਾਰ ਹੈ, ਗੱਡੀਆਂ ਵਾਲੇ, ਜੋ ਸਾਡੇ ਪਿੰਡ ਰਹਿੰਦੇ ਹੈ ਪਿੰਡ ਮਾੜੀ ਮੁਸਤਫਾ ਦੇ ਵਿੱਚ, ਜੋ ਕਿ ਇਹਨਾਂ ਦਾ ਨੁਕਸਾਨ ਹੋਇਆ। ਉਹਨਾਂ ਨੇ ਵਿਚਾਰੇ ਨੇ ਪਹਿਲਾਂ ਬਹੁਤ ਮਿਹਨਤ ਕਰਕੇ ਜੋ ਕਿ ਘਰ ਬਣਾਉਣਾ ਚਾਹੁੰਦੇ ਸੀਗੇ, ਪਰ ਇਹਨਾਂ ਦਾ ਨੁਕਸਾਨ ਹੋ ਚੁੱਕਿਆ, ਜੋ ਕੱਲ੍ਹ ਲੈਂਟਰ ਡਿੱਗ ਚੁੱਕਿਆ। ਜੋ ਸਾਰੇ ਐਨ ਆਰ I ਵੀਰ ਆ, ਉਹਨਾਂ ਨੂੰ ਬੇਨਤੀ, ਹੋਰ ਵੀ ਸੰਗਤ ਨੂੰ ਬੇਨਤੀ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਪਰਿਵਾਰ ਕੋਲੇ ਖੜਾ ਤੇ ਬਾਕੀ ਇਹ ਦੱਸਣਗੇ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਜੀ।
ਬੋਲੋ। ਲੈਂਟਰ ਬਤਾਓ।
ਚਾਲੀ ਗੱਟੇ ਸੀਮੈਂਟ ਦੇ ਖਰਾਬ ਹੋ ਗਏ ਜੀ। ਜੇ ਲੈਂਟਰ ਅਸੀਂ ਵੀ ਥੱਲੇ ਆ ਜਾਣੀ ਸੀ ਮਾਂ ਪੁੱਤ, ਤੇ ਟਰਾਲੀ ਬਜਰੀ ਦੀ ਵੀ ਤੇ
ਟਰਾਲੀ ਬਜਰੀ ਦੀ, ਰੇਤਾ ਦੀ ਟਰਾਲੀ।
ਰੇਤਾ ਵੀ ਸੀ।
ਰੇਤਾ ਵੀ ਸੀਗਾ, ਤੇ ਸਾਰੇ ਉੱਤੇ ਲੈਂਟਰ ਵਾਲੇ ਬੰਦੇ ਸੀਗੇ, ਉਹਨਾਂ ਦਾ ਬਚਾਅ ਵੀ ਹੋ ਸਕ ਗਿਆ ਸੀਗਾ, ਤੇ ਮੇਰਾ ਮੁੰਡਾ ਵੀ ਥੱਲੇ ਆ ਜਾਵੇ, ਮੈਂ ਵੀ ਆਪ ਵੀ ਥੱਲੇ ਆ ਸਕਦੀ ਸੀਗੀ।
ਆਹ ਉਡਾਈ ਵਾਜੀ।
ਬਚ ਗਈ।
ਬਸ ਇੱਧਰ ਹੀ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਮਤਲਬ ਕਿ ਵੀ ਇਹਨਾਂ ਦੀ ਗਰੀਬਾਂ ਦੀ ਮਦਦ ਕੀਤੀ ਜਾਵੇ ਜੀ, ਥੋੜ੍ਹੀ ਤੋਂ ਥੋੜ੍ਹੀ, ਬਾਹਲੀ ਤੋਂ ਬਾਹਲੀ, ਜਿੰਨੀ ਵੀ ਹੋ ਸਕਦੀ ਹੈ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੋ ਇਹ ਪਰਿਵਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਲੈਂਟਰ ਡਿੱਗਣ ਦੇ ਕਾਰਨ, ਪਰ ਕੋਈ ਵੀ ਉਹ ਜਿਹਾ ਨੁਕਸਾਨ ਨਹੀਂ ਹੋਇਆਗਾ, ਥੱਲੇ ਆਉਣ ਤੋਂ ਬਚ ਚੁੱਕੇ ਆ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ ਹੈ। ਪਰ ਇਹ ਪਰਿਵਾਰ ਦਾ ਜੋ ਵੀ ਨੁਕਸਾਨ ਹੋਇਆ, ਸੰਗਤ ਨੂੰ ਬੇਨਤੀ ਹੈ ਸੰਗਤ ਇਹਨਾਂ ਦੀ ਮਦਦ ਕਰੇ। ਜੋ ਇਹਨਾਂ ਦਾ ਘਰ ਹਜੇ ਪੂਰਾ ਨਹੀਂ ਬਣਿਆ, ਇਸੇ ਕਰਕੇ ਸੰਗਤ ਨੂੰ ਬੇਨਤੀ ਹੈ, ਸੰਗਤ ਨੇ ਬੇਨਤੀ ਨੂੰ ਪ੍ਰਵਾਨ ਕਰਨੀ। ਦਾਸ ਪਿੰਡ ਮਾੜੀ ਮੁਸਤਫਾ ਜਗਸੀਰ ਸਿੰਘ, ਜੋ ਕਿ ਇਹ ਪਰਿਵਾਰ ਦੇ ਲਈ ਸੰਗਤ ਨੂੰ ਬੇਨਤੀ ਕਰਦੇ ਹੱਥ ਜੋੜ ਕੇ ਸਾਰੀ ਸੰਗਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।